ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਜੀ? ਆਸ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਣਾ ਹੈਗਾ ਸੀ ਜਨਮ ਦਿਨ ਜੀ, ਬਰਥਡੇ। ਤੇ ਸਾਰੇ ਜਾਣੇ ਪਹਿਲਾਂ ਤਾਂ ਆਪਾਂ ਨੂੰ ਵਿਸ਼ ਕਰੋ, ਜਨਮ ਦਿਨ ਦੀਆਂ ਮੁਬਾਰਕਾਂ ਭੇਜੋ। ਤੇ ਬਾਕੀ ਜਿਨ੍ਹਾਂ ਨੇ ਭੇਜਤੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਦਿਲੋਂ। ਤੇ ਅੱਜ ਆਪਣੇ ਬਰਥਡੇ ਨੂੰ ਮੁੱਖ ਰੱਖਦੇ ਆਪਾਂ ਆਏ ਸੀ ਅੱਜ ਧੂਰੀ ਆਪਣੇ ਪਲਾਟ ਦੇ ਵਿੱਚ, ਤੇ ਜਿੱਥੇ ਆਪਾਂ ਨੇ ਅੱਜ ਬੂਟੇ ਲਾਏ ਹੈਗੇ, ਪੰਜ ਬੂਟੇ ਲਾਏ ਆ ਜੀ। ਤੇ ਇੱਕ ਤਾਂ ਆਪਾਂ ਨੇ ਇਹ ਬੂਟਾ ਲਾਇਆ ਗਾ ਜੀ ਸਪੈਦਾ, ਤੇ ਇੱਕ ਇਹ ਸਪੈਦਾ ਲਾਇਆ, ਤੇ ਬਾਕੀ ਉਧਰਲੇ ਪਾਸੇ ਦੋ ਡੇਕਾਂ ਤੇ ਇੱਕ ਟਾਹਲੀ ਲਾਈ ਆ, ਤੇ ਪੰਜ ਬੂਟੇ ਲਾਏ ਨੇ। ਤੇ ਨਾਲ ਇਹ ਮੇਰਾ ਵੀਰ ਵਰਿੰਦਰ, ਇਹਨੇ ਸਹਿਯੋਗ ਕੀਤਾ ਆਪਾਂ ਨੂੰ, ਤੇ ਇਹਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਗਾ ਮੈਂ। ਇਹ ਐਡੀ ਦੂਰੋਂ ਚੱਲ ਕੇ ਇੰਨੀ ਧੁੱਪ ਦੇ ਵਿੱਚ, ਇੰਨੀ ਗਰਮੀ ਦੇ ਵਿੱਚ ਇਹਨੇ ਮੇਰਾ ਸਹਿਯੋਗ ਦਿੱਤਾ ਗਾ, ਮੇਰੇ ਨਾਲ ਬੂਟੇ ਲਵਾਏ ਨੇ। ਤੇ ਬਾਕੀ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ। ਤੇ ਮੈਂ ਤੁਹਾਨੂੰ ਵੀ ਬੇਨਤੀ ਕਰੂੰਗਾ ਕਿ ਆਪਾਂ ਜ਼ਰੂਰ ਇੱਕ ਇੱਕ ਬੂਟਾ ਜ਼ਰੂਰ ਲਾਈਏ। ਸੋ ਸਾਰੇ ਇੱਕ ਇੱਕ ਬੂਟਾ ਜ਼ਰੂਰ ਲਾਓ, ਤਾਂ ਜੋ ਜਿਹੜਾ ਵਾਤਾਵਰਨ ਹੈ ਉਹ ਸਾਫ਼ ਸੁਥਰਾ ਹੋ ਸਕੇ। ਤੇ ਬਾਕੀ ਜੀ ਸਾਰਿਆਂ ਦਾ ਧੰਨਵਾਦ। ਓਕੇ ਜੀ, ਧੰਨਵਾਦ ਜੀ।